ਪੰਜਾਬ ਦੇ ਵਿੱਚ ਅੱਜ ਕੱਲ੍ਹ ਨੌਜਵਾਨ ਚੰਗੇ ਭਵਿੱਖ ਦੀ ਤਲਾਸ਼ ਦੇ ਵਿੱਚ ਵਿਦੇਸ਼ਾਂ ਦਾ ਰੁਖ ਰਹੇ ਨੇ। ਪੰਜਾਬ ਦੇ ਵਿੱਚ ਬੇ ਵੱਧ ਰਹੀ ਬੇਰੁਜ਼ਗਾਰੀ ਦੇ ਕਰਕੇ ਨੌਜਵਾਨਾਂ ਨੂੰ ਮਜਬੂਰਨ ਵਿਦੇਸ਼ਾਂ ਵਿੱਚ ਕੰਮ ਦੀ ਭਾਲ ਦੇ ਵਿੱਚ ਜਾਣਾ ਪੈ ਰਿਹਾ ਹੈ। ਪਰ ਕਈ ਵਾਰੀ ਅਜਿਹੇ ਨੌਜਵਾਨ ਵਿਦੇਸ਼ਾਂ ਵਿੱਚ ਤਾਂ ਚਲੇ ਜਾਂਦੇ ਨੇ, ਪਰ ਉੱਥੇ ਉਹਨਾਂ ਦੇ ਨਾਲ ਅਜਿਹੇ ਹਾਦਸੇ ਵਾਪਰਦੇ ਨੇ ਕਿ ਪਿੱਛੇ ਪਰਿਵਾਰ ਪਹਿਲਾਂ ਤੋਂ ਵੀ ਜ਼ਿਆਦਾ ਦੁਖੀ ਹੋ ਜਾਂਦਾ ਹੈ। ਅਜਿਹਾ ਹੀ ਇੱਕ ਮਾਮਲਾ ਪੱਟੀ ਦੇ ਅਧੀਨ ਆਉਂਦੇ ਪਿੰਡ ਚੂਸੜੇਬੜ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਸੁਖਵੰਤ ਸਿੰਘ ਨਾਂ ਦਾ ਇੱਕ ਨੌਜਵਾਨ ਕੁਝ ਸਮਾਂ ਪਹਿਲਾਂ ਇਟਲੀ ਗਿਆ ਸੀ, ਜਿੱਥੇ ਜਾ ਕੇ ਉਸ ਦੇ ਵੱਲੋਂ ਪਹਿਲਾਂ ਤਾਂ ਲੋਕਾਂ ਦੇ ਘਰਾਂ ਵਿੱਚ ਕੰਮ ਕੀਤਾ ਗਿਆ, ਪਰ ਜਦੋਂ ਉਸ ਨੂੰ ਕੰਮ ਮਿਲਿਆ ਤਾਂ ਕੁਝ ਦਿਨ ਬਾਅਦ ਹੀ ਰਸਤੇ ਦੇ ਵਿੱਚ ਆਉਂਦਿਆਂ ਉਸ ਨੂੰ ਦਿਲ ਦਾ ਦੌਰਾ ਪੈਣ ਕਰਕੇ ਉਸ ਦੀ ਮੌਤ ਹੋ ਗਈ। ਹੁਣ ਸੁਖਵੰਤ ਸਿੰਘ ਦੀ ਮੌਤ ਤੋਂ ਬਾਅਦ ਸੁਖਵੰਤ ਸਿੰਘ ਦੇ ਪਰਿਵਾਰ ਦੇ ਵੱਲੋਂ ਲਗਾਤਾਰ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਨੂੰ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਕਿ ਸੁਖਵੰਤ ਸਿੰਘ ਦੀ ਲਾਸ਼ ਨੂੰ ਭਾਰਤ ਲਿਆਂਦਾ ਜਾ ਸਕੇ।
ਮੇਰਾ ਨਾਮ ਬਲਵੰਤ ਸਿੰਘ ਹੈ, ਪਿੰਡ ਚੂਸਲੇੜ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਅੱਜ ਤੋਂ ਦੋ ਢਾਈ ਤਿੰਨ ਮਹੀਨੇ ਪਹਿਲਾਂ ਮੇਰਾ ਭਰਾ ਗਿਆ ਸੀ ਇਟਲੀ, ਡੋਂਕੀ ਲਾ ਕੇ ਗਿਆ ਸੀ ਅਤੇ ਪਹਿਲਾਂ ਬੜਾ ਖੱਜਲ ਖਰਾਬ ਹੋ ਕੇ ਗਿਆ ਸੀ ਅਤੇ ਪੈਸਾ ਟਕਾ ਫੜ ਤੜ ਕੇ, ਰਿਸ਼ਤੇਦਾਰਾਂ ਤੋਂ, ਭੈਣ ਭਰਾਵਾਂ ਤੋਂ ਸਾਰਾ ਫੜ ਤੜ ਕੇ ਗਿਆ ਸੀ, ਪਰ ਪਹੁੰਚ ਗਿਆ ਸੀ, ਬੜੇ ਔਖੇ ਰਾਹ ਵਿੱਚ ਪਹੁੰਚਿਆ ਵਿਚਾਰਾ। ਜਦੋਂ ਪਹੁੰਚ ਗਿਆ, ਫਿਰ ਉਹਨੂੰ ਉੱਥੇ ਕੰਮ ਨਹੀਂ ਮਿਲਿਆ ਵਿਚਾਰੇ ਨੂੰ। ਕੰਮ ਕਰਕੇ ਉਹ ਕਿਸੇ ਦੇ ਇੱਥੇ ਰੋਟੀ ਬਦਲੇ ਦੋ ਢਾਈ ਮਹੀਨੇ ਉਹਨੇ ਕਿਸੇ ਨਾਲ ਕੰਮ ਕੀਤਾ, ਪਰ ਉਹਨਾਂ ਬਾਅਦ ਵਿੱਚ ਕੰਮ 'ਤੇ ਵੀ ਉਹਨੂੰ ਲਵਾ ਦਿੱਤਾ। ਪਰ ਜਦੋਂ ਉਹ ਗਿਆਰਾਂ ਤਰੀਕ ਨੂੰ ਕੰਮ 'ਤੇ ਜਾਣ ਡਿਆ, ਫਸਟ ਦਿਨ ਸੀ ਉਹਦਾ, ਕੰਮ 'ਤੇ ਜਾਂਦੇ ਜਾਂਦੇ ਨੇ ਰਸਤੇ ਕੰਮ 'ਤੇ ਜਿੱਥੇ ਜਾਣ ਡਿਆ ਸੀ ਉਹ ਦੂਰ ਹੈਗਾ ਸੀ ਕਾਫੀ, ਬਾਰਾਂ ਤੇਰਾਂ ਸੌ ਕਿਲੋਮੀਟਰ ਅੱਗੇ ਜਾਣਾ ਹੈਗਾ ਸੀ। ਅਤੇ ਰਸਤੇ ਦੇ ਵਿੱਚ ਜਦੋਂ ਉਹਨੂੰ ਉਹਦੀ ਵਾਈਫ ਦਾ ਵੀ ਫੋਨ, ਭਰਜਾਈ ਦਾ ਵੀ ਜਾਂਦਾ ਰਿਹਾ, ਅਤੇ ਉਹ ਇੱਕਦਮ ਕਹਿਣ ਲੱਗ ਪਏ, ਮੇਰੇ ਦਿਲ ਦੇ ਵਿੱਚ ਦਰਦ ਬੜੀ ਹੋਣ ਲੱਗ ਪਈ ਹੈ। ਮੈਨੂੰ ਮੇਰੇ ਦਰਦ ਬੜੀ ਹੋਣ ਲੱਗ ਪਈ, ਮੈਨੂੰ ਲੱਗਦਾ ਅਟੈਕ ਹੋ ਜਾਣਾ। ਪਰ ਉਹਦੇ ਵਿਚਾਰੇ ਦੇ ਅਟੈਕ ਹੋ ਗਿਆ, ਉਹਦੀ ਮੌਕੇ 'ਤੇ ਡੈਥ ਹੋ ਗਈ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ, ਚਲੋ ਸਾਨੂੰ ਇਨਸਾਫ ਮਿਲ ਜੇ, ਸਾਡੀ ਵੀਰ ਦੀ ਡੈੱਡ ਬੋਡੀ ਜਿਹੜੀ ਇੰਡੀਆ ਆ ਜਾਏ। ਅਸੀਂ ਹੁਣ ਇੰਨੀ ਅੱਗੇ ਬਹੁਤ ਉਪਰਾਲਾ ਕੀਤਾ, ਸਾਡੇ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ, ਨਾ ਸਾਡੇ ਕੋਈ ਹਾਲੇ ਡੈੱਡ ਬੋਡੀ। ਗਿਆਰਾਂ ਤਰੀਕ ਦਾ ਆਇਆ, ਅੱਜ ਵੇਖ ਲਓ ਕਿੰਨੇ ਦਿਨ ਹੋ ਗਏ, ਹਾਲੇ ਵੀ ਸਾਨੂੰ ਉੱਥੋਂ ਤੱਕ ਹਾਲੇ ਕੋਈ ਰਿਸਪੋਂਸ ਨਹੀਂ ਮਿਲਿਆ।
ਹਾਂਜੀ, ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਬਿਕਰ ਸਿੰਘ।
ਪਿੰਡ ਕਿਹੜਾ ਪਿੰਡ ਹੈ ਜੀ?
ਪਿੰਡ ਚੂਸਲੇਵਾੜ।
ਬਾਬਾ ਜੀ, ਕੀ ਗੱਲ ਹੋਈ ਬੇਟੇ ਨੂੰ?
ਬੇਟੇ ਨੂੰ ਅਟੈਕ ਹੀ ਹੋਇਆ।
ਬਾਹਰ ਗਿਆ ਸੀ?
ਬਾਹਰ ਗਿਆ ਜਾਣ ਡਿਆ ਸੀ।
ਅੱਛਾ।
ਰਾਹ ਦੇ ਵਿੱਚ ਇੱਥੇ ਕੰਮ ਤੇ ਲੱਗਣਾ ਹੈ ਤਾਂ ਥੋੜ੍ਹੇ ਚਿਰ ਬਾਅਦ 'ਚ ਉਹ ਦਰਦ ਹੋਈ, ਨਾਲ ਹੀ ਅਟੈਕ ਹੋ ਗਿਆ, ਨਾਲ ਹੀ ਡਿੱਗ ਪਿਆ।
ਤੇ ਹੋਸ਼ 'ਚ ਨਹੀਂ ਆਇਆ ਤੇ ਫਿਰ ਇਹਨਾਂ ਨੂੰ ਦਾਖਲ ਕਰਾਤਾ। ਫੜ ਤੜ ਕੇ ਅਸੀਂ ਲੋਕਾਂ ਤੋਂ ਪੈਸੇ ਅੰਗਾ ਸਾਕਾਂ ਦਾ ਜਿਨ੍ਹਾਂ ਦਾ ਲੈ ਕੇ ਦੇ ਕੇ ਉਹਨੂੰ ਤੋਰਿਆ ਸੀ ਰੁਜ਼ਗਾਰ ਵਾਸਤੇ, ਭਈ ਸਾਡੀ ਸੁਣਾਈ ਹੋਊਗੀ ਤੇ ਸੁੱਖ ਮਿਲੂਗਾ, ਪਰ ਸਾਡਾ ਸੁੱਖ ਨਹੀਂ ਮਿਲਦਾ। ਅਸੀਂ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਹੋਰ ਜਿਹੜੀਆਂ ਧਾਰਮਿਕ ਜਥੇਬੰਦੀਆਂ, ਉਹਨਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਸਾਡੀ ਬੇਟੇ ਦੀ ਬਾਡੀ ਆ ਜਿਹੜੀ ਲਿਆਂਦੀ ਜਾਵੇ, ਸਹਾਇਤਾ ਕੀਤੀ ਜਾਵੇ। ਇੰਨਾ ਹੀ ਕਹਿੰਦਾ।
ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਖਜੀਤ ਕੌਰ ਹੈ। ਮੈਂ ਸੁਖਵੰਤ ਸਿੰਘ ਦੀ ਭੈਣ। ਮੇਰਾ ਭਰਾ ਬਾਹਰ ਗਿਆ ਸੀ ਕੰਮ ਵਾਸਤੇ, ਪਰ ਰਸਤੇ ਵਿੱਚ ਜਾਂਦੇ ਜਾਂਦੇ ਕਈ ਮੁਸੀਬਤਾਂ ਦੇ ਨਾਲ ਅੱਪੜ ਵੀ ਗਏ, ਪਰ ਰਸਤੇ ਵਿੱਚ ਹੀ ਉਹਨੂੰ ਬੱਸ ਦੇ ਵਿੱਚ ਅਟੈਕ ਆ ਗਿਆ। ਪੰਜਾਬ ਸਰਕਾਰ ਅੱਗੇ ਮੈਂ ਅਪੀਲ ਕਰਦੀ ਹਾਂ, ਕੇਂਦਰ ਸਰਕਾਰ ਅੱਗੇ ਵੀ ਅਪੀਲ ਕਰਦੀ ਹਾਂ ਕਿ ਮੇਰੇ ਵੀਰ ਦੀ ਡੈੱਡ ਬੋਡੀ ਘਰ ਘਰ ਮਿਲ ਜੇ। ਅਸੀਂ ਤਾਂ ਬੜੇ ਗੁੰਮਨਾਮ ਹੋਏ ਫਿਰਦੇ। ਬਸ ਅੱਗੇ ਇਹੋ ਹੀ ਫਰਿਆਦ ਹੈ ਕਿ ਸਾਡੀ ਮਦਦ ਕੀਤੀ ਜਾਵੇ, ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਛੋਟੇ ਛੋਟੇ ਬੱਚੇ ਉਹਨਾਂ ਦੇ, ਰੋਜੀ ਦਾ ਕੋਈ ਰੁਜ਼ਗਾਰ ਨਹੀਂ ਹੈਗਾ, ਉਹਨਾਂ ਦੀ ਵੱਧ ਵੱਧ ਤੋਂ ਹੈਲਪ ਕੀਤੀ ਜਾਵੇ। ਬਸ ਇਹੋ ਹੀ ਮੇਰੀ ਅਰਦਾਸ ਉਹਨਾਂ ਦੇ ਅੱਗੇ, ਇਹ ਬੇਨਤੀ ਹੈ ਮੇਰੀ ਉਹਨਾਂ ਅੱਗੇ।
ਭੈਣ ਜੀ, ਕੀ ਨਾਂ ਤੁਹਾਡਾ ਜੀ?
ਲਵਜੀਤ ਕੌਰ।
ਅਹ ਜਿਹੜੇ ਬਾਹਰ ਜਿਹਨਾਂ ਦੀ ਡੈਥ ਹੋਈ, ਕੀ ਲੱਗਦੇ ਸੀ ਤੁਹਾਡੇ?
ਮੇਰੇ ਪਤੀ।
ਪਤਾ ਕੀ ਨਾਂ ਸੀ ਉਹਨਾਂ ਦਾ?
ਸੁਖਵੰਤ ਸਿੰਘ।
ਕੀ ਗੱਲ ਹੋਈ ਭੈਣ ਜੀ ਉਹਨਾਂ ਨੂੰ ਬਾਹਰ?
ਉਹਨਾਂ ਨੂੰ ਅਟੈਕ ਹੀ ਹੋਇਆ, ਬਲੱਡ ਜ਼ਿਆਦਾ ਵੱਧ ਗਿਆ ਤੇ ਦਿਲ 'ਤੇ ਜ਼ਿਆਦਾ ਹੀ ਦਰਦ ਹੁੰਦੀ, ਨਾਲ ਹੀ ਅਟੈਕ ਹੋ ਗਿਆ।
ਰੋਜੀ ਰੋਟੀ ਵਾਸਤੇ ਬਾਹਰ ਗਏ ਸੀ?
ਹਾਂਜੀ।
ਕਿੰਨੇ ਦਿਨ ਹੋ ਗਏ ਡੈਥ ਹੋਈ ਨੂੰ?
ਵੀਹ ਦਿਨ ਹੋ ਗਏ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਸਰਕਾਰ ਕੋਲ ਕਿ ਡੈੱਡ ਬੋਡੀ ਇੱਧਰ ਲਿਆਂਦੀ ਜਾਵੇ।
Live Tej channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।